ਸਤਿ ਸ਼੍ਰੀ ਅਕਾਲ ਜੀ, five aab Now ਦੇ ਪ੍ਰੋਗਰਾਮ ਆਹਮਣਾ ਸਾਹਮਣਾ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਚਰਨਜੀਤ ਸਿੰਘ। ਅੱਜ ਅਸੀਂ ਮਿਲਣ ਵਾਸਤੇ ਪਹੁੰਚੇ ਹਾਂ ਰਾਸ਼ਟਰੀ ਅਵਾਰਡ ਵਿਜੇਤਾ ਪ੍ਰਿੰਸੀਪਲ ਮਨਦੀਪ ਕੌਰ ਨੂੰ ਮਿਲਣ ਵਾਸਤੇ, ਜਿਨ੍ਹਾਂ ਤੋਂ ਜਾਣਾਂਗੇ ਲੜਕੀਆਂ ਦੇ ਸਿੱਖਿਆ ਦੇ ਬਾਰੇ ਜਿਹੜਾ ਅਧਿਕਾਰ ਹੈ ਉਸ ਦੇ ਬਾਰੇ ਵਿੱਚ ਗੱਲ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਸਮਾਜ ਦੇ ਵਿੱਚ ਅਜਿਹੀਆਂ ਕਿਹੜੀਆਂ ਕੁਰੀਤੀਆਂ ਹਨ ਜਿਸ ਜਿਨ੍ਹਾਂ ਕਰਕੇ ਆਮ ਆਦਮੀ ਲੜਕੀ ਦੀ ਪੜ੍ਹਾਈ ਤੋਂ ਪਿੱਠ ਫੇਰ ਲੈਂਦਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਸਭ ਤੋਂ ਆਪਣੇ ਬਾਰੇ ਵਿੱਚ ਦੱਸੋ, ਕਿਉਂਕਿ ਤੁਸੀਂ ਵੀ ਕਦੀ ਇੱਕ ਲੜਕੀ ਸੀ, ਉਸ ਤੋਂ ਬਾਅਦ ਔਰਤ ਤੱਕ ਦਾ ਸਫ਼ਰ ਹੋਇਆ। ਕਿਵੇਂ ਪੜ੍ਹਾਈ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਇਹ ਪੜ੍ਹਾਈ ਵਾਸਤੇ ਮਜ- ਕਿਉਂਕਿ ਅੱਜ ਅੰਮ੍ਰਿਤਸਰ ਦੇ ਵਿੱਚ ਜੇਕਰ ਕਿਸੇ ਨੂੰ ਐਜੂਕੇਸ਼ਨ ਦੇ ਬਾਰੇ ਵਿੱਚ ਗੱਲ ਕਰਨੀ ਹੋਵੇ, ਖਾਸ ਕਰ ਲੜਕੀਆਂ ਦੇ ਐਜੂਕੇਸ਼ਨ ਤੇ, ਤੁਹਾਡਾ ਨਾਮ ਬੜੇ ਸਨਮਾਨ ਨਾਲ ਲਿਆ ਜਾਂਦਾ ਹੈ। ਤਾਂ ਪਹਿਲਾਂ ਆਪਣੇ ਤੋਂ ਸ਼ੁਰੂ ਕਰੀਏ।
ਅ, ਮੈਂ ਸਰ, ਅ, ਮੇਰਾ ਜਨਮ ਦੇਹਰਾਦੂਨ ਵਿਖੇ ਹੋਇਆ ਸੀ। ਉਸ ਤੋਂ ਬਾਅਦ ਮੇਰੇ ਪੇਰੈਂਟਸ ਬਟਾਲਾ ਸ਼ਿਫਟ ਹੋ ਗਏ। ਮੇਰੇ ਫਾਦਰ ਇੱਕ ਰਿਟਾਇਰਡ ਆਰਮੀ ਆਫੀਸਰ ਸੀ। ਮੇਰੇ ਮਦਰ ਵੀ ਇੱਕ ਬਹੁਤ ਬੋਲਡ ਸ਼ਖਸੀਅਤ ਸੀ। ਤੋ ਜੇ ਮੈਂ ਆਪਣੀ ਸਿੱਖਿਆ ਨੂੰ ਲੜਕੀ ਦੀ ਸਿੱਖਿਆ ਦੇ ਨਾਲ ਸ਼ੁਰੂ ਕਰਾਂ ਤੇ ਮੇਰਾ ਖਿਆਲ ਸਾਡੇ ਸਮੇਂ ਦੇ ਵਿੱਚ ਜਾਂ ਸਾਡੇ ਪਰਿਵਾਰ ਦੇ ਵਿੱਚ ਲੜਕੀ ਤੇ ਲੜਕੇ ਦੇ ਵਿੱਚ ਕੋਈ ਫਰਕ ਨਹੀਂ ਸੀ। ਮੇਰੇ ਫਾਦਰ ਨੇ ਮੇਰੀ ਪਰਵਰਿਸ਼ ਲੜਕਿਆਂ ਵਾਂਗ ਹੀ ਕੀਤੀ ਹੈ। ਅ, ਮੈਨੂੰ ਇੱਥੇ ਥੋੜ੍ਹਾ ਜਿਹਾ ਇੱਥੇ ਜ਼ਿਕਰ ਕਰਨਾ ਪਏਗਾ ਕਿ ਪਿੱਛੇ ਜਿਹੇ ਵਿਭਾਗ ਦੀ ਕਿਸੇ ਡਿਊਟੀ ਲਗਾਉਣ ਦੇ ਸੰਬੰਧ 'ਚ ਗੱਲ ਹੋਈ ਤੇ ਜਦੋਂ ਉਹਨਾਂ ਨੇ ਲਿਸਟ ਬਣਵਾਈ ਕਿ ਇੰਨੇ ਮੇਲਸ ਤੇ ਇੰਨੇ ਫੀਮੇਲਸ, ਤੇ ਇੱਕ ਆਫੀਸਰ ਨੇ ਮਜ਼ਾਕ ਨਾਲ ਕਿਹਾ ਕਿ ਇਹਨਾਂ ਨੂੰ, ਮੈਡਮ ਨੂੰ ਤਾਂ ਅਸੀਂ ਬੰਦਿਆਂ 'ਚ ਹੀ ਗਿਣਦੇ ਹਾਂ। ਇਸ ਕਰਕੇ ਮੇਰੀ ਸਿੱਖਿਆ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਆਈ ਕਿ ਇਹ ਲੜਕੀ ਦੀ ਸਿੱਖਿਆ ਹੈ ਤੇ ਇਹਦੇ ਵਿੱਚ ਸਾਨੂੰ ਕੋਈ ਖਾਸ ਦਿੱਕਤ ਆ ਰਹੀ ਹੈ। ਮੈਨੂੰ ਪਰਿਵਾਰਕ ਮਾਹੌਲ ਬਹੁਤ ਵਧੀਆ, ਬਹੁਤ ਖੁੱਲ੍ਹਾ ਡੁੱਲ੍ਹਾ ਮਿਲਿਆ। ਇਹੀ ਕਾਰਨ ਹੈ ਕਿ ਮੇਰੀ ਪਰਸਨੈਲਿਟੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਖੁੱਲ੍ਹ ਕੇ ਬਾਹਰ ਆਈ ਹੈ।
ਐਜੂਕੇਸ਼ਨ ਨਾਲ ਕਿਵੇਂ ਜੁੜੇ?
ਮੈਨੂੰ ਟੀਚਿੰਗ ਦਾ ਸ਼ੁਰੂ ਤੋਂ ਸ਼ੌਂਕ ਸੀ। ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਸਾਡੇ ਦੇਸ਼ ਦੇ ਵਿੱਚ ਐਜੂਕੇਸ਼ਨ ਦਾ ਮਿਆਰ ਨੀਵਾਂ ਹੋਣ ਦੀ ਇੱਕ ਵਜ੍ਹਾ ਇਹ ਹੀ ਹੈ ਕਿ ਟੀਚਰਸ ਬਾਏ ਚੋਇਸ ਟੀਚਰਸ ਨਹੀਂ ਬਣਦੇ, ਬਾਏ ਮਜਬੂਰੀ ਬਣਦੇ ਨੇ। ਮੈਂ ਟੀਚਰ ਬਾਏ ਚੋਇਸ ਹਾਂ। ਮੇਰਾ ਬਚਪਨ ਤੋਂ ਟੀਚਰ ਬਣਨ ਦਾ ਇੱਕ ਸ਼ੌਂਕ ਸੀ। ਉਸ ਤੋਂ ਬਾਅਦ ਜਿਵੇਂ ਜਿਵੇਂ ਮੈਂ ਅੱਗੇ ਜਾਈ ਗਈ, ਜਿਹੜੇ ਮੈਨੂੰ ਆਪਣੇ ਸਕੂਲ ਦੇ ਅਧਿਆਪਕ ਬਹੁਤ ਚੰਗੇ ਲੱਗਦੇ ਸੀ, ਉਹਨਾਂ ਨੂੰ ਮੈਂ ਰੋਲ ਮਾਡਲ ਦੀ ਤਰ੍ਹਾਂ ਲਿਆ। ਮੈਂ ਉਹਨਾਂ ਵਰਗੀ ਬਣਨ ਦੀ ਕੋਸ਼ਿਸ਼ ਕਰਦੀ ਰਹੀ, ਅੱਜ ਵੀ ਕਰੀ ਜਾ ਰਹੀ ਹਾਂ। ਮੇਰੇ ਸਕੂਲ ਟਾਈਮ ਦੇ ਅਧਿਆਪਕ ਵੀ ਬਹੁਤ ਵਧੀਆ ਸੀ, ਕਾਲਜ ਟਾਈਮ ਦੇ ਵੀ, ਔਰ ਉਹ ਬੜੀਆਂ ਜਾਨੀਆਂ ਮਾਨੀਆਂ ਹਸਤੀਆਂ ਹਨ ਜਿਨ੍ਹਾਂ ਨੂੰ ਫੋਲੋ ਕਰਦੀ ਕਰਦੀ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਹਾਂ। ਹਾਲੇ ਵੀ ਬਹੁਤ ਕੁਝ ਕਰਨ ਵਾਲਾ ਹੈ ਸਰ, ਹਾਲੇ ਤੇ ਜਸਟ ਕੁਝ ਕਦਮ ਹੀ ਚੱਲੇ ਆ, ਪੈਂਡਾ ਤੇ ਬਾਕੀ ਹੈ।
ਪਹਿਲਾਂ ਟੀਚਰਸ ਨੂੰ ਰੋਲ ਮਾਡਲ ਮੰਨਦੇ ਸੀ, ਹੁਣ ਖੁਦ ਰੋਲ ਮਾਡਲ ਬਣ ਚੁੱਕੇ ਹੋ ਬੱਚਿਆਂ ਦੇ।
ਅ, ਮੈਂ ਅਜੇ ਵੀ ਆਪਣੇ ਟੀਚਰਸ ਨੂੰ ਆਪਣਾ ਰੋਲ ਮਾਡਲ ਮੰਨਦੀ ਹਾਂ।
ਮ- ਇਹ ਬੱਚੇ ਨੇ ਜਿਹੜੇ ਮੈਨੂੰ ਅਹ, ਜੇ ਰਿਸਪੈਕਟ ਦਿੰਦੇ ਨੇ ਤੇ ਇਹ ਉਹਨਾਂ ਦਾ ਬੜੱਪਨ ਹੈ।
ਹੁਣ ਤੱਕ ਕਿੱਥੇ ਕਿੱਥੇ ਪੜ੍ਹਾ ਚੁੱਕੇ ਹੋ ਤੁਸੀਂ?
ਮੈਂ ਆਪਣਾ ਟੀਚਿੰਗ ਦਾ ਕੈਰੀਅਰ ਐਸਐਸਐਮ ਕਾਲਜ ਦੀਨਾਨਗਰ ਤੋਂ ਸ਼ੁਰੂ ਕੀਤਾ ਸੀ। ਇੱਕ ਸਾਲ ਮੈਂ ਉੱਥੇ ਪੜ੍ਹਾਇਆ। ਉਸ ਤੋਂ ਬਾਅਦ ਖਾਲਸਾ ਕਾਲਜ ਆਫ ਐਜੂਕੇਸ਼ਨ ਦੇ ਵਿੱਚ ਮੈਂ ਦੋ ਸਾਲ ਬਤੌਰ ਲੈਕਚਰਰ ਕੰਮ ਕੀਤਾ ਹੈ। ਫਿਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਮੇਰੀ appointment as vocational lecturer computer science Government Senior Secondary School Mall Road ਵਿੱਚ ਹੋ ਗਈ। ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਲਗਭਗ ਇਸੇ ਹੀ ਸਕੂਲ ਦੀ ਸੇਵਾ ਕਰ ਰਹੀ ਹਾਂ। ਇਨ ਬਿਟਵੀਨ ਜਦੋਂ ਮੇਰੀ ਪ੍ਰਮੋਸ਼ਨ ਐਜ਼ ਪ੍ਰਿੰਸੀਪਲ ਹੋਈ ਸੀ ਤੇ ਮੈਂ ਦੋ ਸਾਲ ਵਾਸਤੇ ਇਸ ਸਕੂਲ ਚੋਂ ਬਾਹਰ ਗਈ, ਹੋਰ ਸਕੂਲਾਂ 'ਚ ਕੰਮ ਕੀਤਾ, ਪਰ ਦੋ ਸਾਲ ਬਾਅਦ ਵਾਪਸ ਮੈਂ ਬਤੌਰ ਪ੍ਰਿੰਸੀਪਲ ਇਸੇ ਹੀ ਸਕੂਲ 'ਚ ਆ ਗਈ ਔਰ ਮੈਂ ਆਪਣੀ ਜੌਬ ਦਾ ਜਿਹੜਾ ਮੈਕਸਿਮਮ ਪੀਰੀਅਡ ਹੈ, ਉਹ ਇਸੇ ਸਕੂਲ ਦੇ ਵਿੱਚ ਹੀ ਬਿਤਾਇਆ ਹੋਇਆ ਹੈ।
ਮੈਡਮ, ਇੱਕ ਚੀਜ਼ ਮੈਂ ਤੁਹਾਡੇ ਤੋਂ ਸਮਝਣੀ ਚਾਹੁੰਦਾ ਕਿ ਸਮਾਜ ਦੇ ਵਿੱਚ ਕਿਉਂ ਨਹੀਂ ਲੋਕ ਬੱਚੇ ਨੂੰ, ਕਿ ਖਾਸ ਕਰ ਲੜਕੀ ਨੂੰ ਪੜ੍ਹਾਉਣ ਦੇ ਵਿੱਚ ਕਿਉਂ ਉਤਸ਼ਾਹਤ ਨਹੀਂ ਹੁੰਦੇ, ਕਿਉਂ ਨਹੀਂ ਚਾਹੁੰਦੇ ਕਿ ਲੜਕੀ ਵੀ ਪੜ੍ਹ ਕੇ ਅੱਗੇ ਆਵੇ? ਲੜਕੀ ਇਹਨਾਂ ਵਿੱਚੋਂ ਹੀ ਕਿਰਨ ਬੇਦੀ ਔਰ ਇਹਨਾਂ ਦੇ ਵਿੱਚੋਂ ਹੀ ਇੰਦਰਾ ਗਾਂਧੀ ਨੇ ਪੈਦਾ ਹੋਣਾ। ਕਿਉਂ ਨਹੀਂ ਅਸੀਂ ਬੱਚਿਆਂ ਦੀ ਪੜ੍ਹਾਈ ਵੱਲ, ਵਿਸ਼ੇਸ਼ ਕਰ ਕੁੜੀਆਂ ਦੀ ਪੜ੍ਹਾਈ ਵੱਲ ਧਿਆਨ ਦਿੰਦੇ?
ਸਰ, ਪੜ੍ਹਾਈ ਨੂੰ ਲੈ ਕੇ ਜਿਹੜੀਆਂ ਪ੍ਰੋਬਲਮਸ ਨੇ, ਉਹ ਕਾਫੀ ਤਰ੍ਹਾਂ ਦੀਆਂ ਹੁੰਦੀਆਂ ਨੇ। ਜਿੱਥੋਂ ਤੱਕ ਸਵਾਲ ਹੈ ਫਿਜ਼ੀਕਲ ਪ੍ਰੋਬਲਮਸ ਦਾ, ਕਿ ਸਕੂਲਾਂ ਦੀ ਹੋਂਦ ਦਾ ਹੋਣਾ, ਸਕੂਲਾਂ ਦੇ ਵਿੱਚ ਫੈਸਿਲਿਟੀਆਂ ਦਾ ਹੋਣਾ, ਅਧਿਆਪਕਾਂ ਦੀ ਰਿਕਰੂਟਮੈਂਟ ਹੋਣਾ, ਬੱਚਿਆਂ ਨੂੰ ਕਿਤਾਬਾਂ, ਵਜ਼ੀਫੇ, ਸਾਰੀਆਂ ਫੈਸਿਲਿਟੀਆਂ ਦੇਣਾ, ਉਹਦੇ ਵਿੱਚ ਤੇ ਸਾਡੀ ਸਰਕਾਰ ਕਾਫੀ ਹੱਦ ਤੱਕ ਕਾਮਯਾਬ ਹੋ ਚੁੱਕੀ ਹੈ। ਸਾਡੀ ਪੰਜਾਬ ਸਰਕਾਰ ਦੇ ਉਪਰਾਲੇ ਇਸ ਵੇਲੇ ਕਿਸੇ ਗੱਲੋਂ ਘੱਟ ਨਹੀਂ ਔਰ ਸੈਂਟਰ ਵੱਲੋਂ ਵੀ ਕੋਈ ਕਮੀ ਨਹੀਂ ਹੈਗੀ ਐਜੂਕੇਸ਼ਨ ਵਾਸਤੇ। ਅਸੀਂ ਇਨਫਰਾਸਟ੍ਰਕਚਰ ਵੇਖੀਏ, ਅਸੀਂ ਫੈਸਿਲਿਟੀਆਂ ਵੇਖੀਏ ਤੇ ਬੱਚਿਆਂ ਨੂੰ ਬਹੁਤ ਵੱਧ ਤੋਂ ਵੱਧ ਫੈਸਿਲਿਟੀਆਂ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੱਚਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਇੱਕ ਐਜੂਕੇਸ਼ਨ ਹੀ ਅਜਿਹੀ ਚੀਜ਼ ਹੈ ਜਿਹਦੇ ਨਾਲ ਉਹ ਆਪਣਾ ਮੋਡ ਆਫ ਲਾਈਫ ਚੇਂਜ ਕਰ ਸਕਦੇ ਨੇ। ਮੈਂ ਆਪਣੀਆਂ ਬੱਚੀਆਂ ਨੂੰ ਹਮੇਸ਼ਾ ਸਟਰੋਂਗ ਕਰਨ ਦੇ ਵਾਸਤੇ ਇਹੀ ਕਹਿੰਦੀ ਹੁੰਦੀ ਹਾਂ ਕਿ ਮਿਹਨਤ ਕਰੋ, ਕੰਸੰਟਰੇਟ ਕਰਕੇ ਪੜ੍ਹੋ। ਇੱਕ ਬੈਰੀਅਰ ਹੈ, ਕ੍ਰਾਸ ਕਰਕੇ ਅੱਗੇ ਨਿਕਲ ਜਾਓਗੇ ਤੇ ਤੁਹਾਡੇ ਵਾਸਤੇ ਇੱਕ ਲਾਈਫ ਸਿੱਧੀ ਸੜਕ ਹੋਏਗੀ, ਤੁਹਾਨੂੰ ਫਿਰ ਸਟਰਗਲਸ ਬਹੁਤ ਘੱਟ ਕਰਨੀਆਂ ਪੈਣਗੀਆਂ। ਪਰ ਜਿੱਥੇ ਸਾਈਕੋਲੋਜੀਕਲ ਪ੍ਰੋਬਲਮਸ ਦੀ ਗੱਲ ਆ ਜਾਂਦੀ ਹੈ, ਮੈਂ ਬਹੁਤ ਵਧੀਆ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ। ਮੇਰੇ ਫਾਦਰ, ਮੇਰੇ ਮਦਰ ਬਹੁਤ ਅੱਛੀ ਪਰਸਨੈਲਿਟੀ ਸੀ। ਸਾਨੂੰ ਬਹੁਤ ਅੱਛਾ ਮਾਹੌਲ ਮਿਲਿਆ, ਚੰਗੀ ਸੰਸਥਾ 'ਚ ਪੜ੍ਹਾਈ ਕੀਤੀ, ਚੰਗੀ ਸੰਸਥਾ 'ਚ ਕੰਮ ਕਰਨ ਦਾ ਮੌਕਾ ਮਿਲਿਆ। ਮਾਲ ਰੋਡ ਸਕੂਲ ਕਿਸੇ ਮੰਦਿਰ ਜਾਂ ਗੁਰਦੁਆਰੇ ਤੋਂ ਮੈਂ ਘੱਟ ਨਹੀਂ ਮੰਨਦੀ। ਮੈਂ ਉਹਨੂੰ ਪੂਜਦੀ ਹਾਂ ਤੇ ਮੈਂ ਉੱਥੇ ਪੈਸ਼ਨ ਦੇ ਨਾਲ ਕੰਮ ਕਰਦੀ ਹਾਂ। ਪਰ ਫਿਰ ਵੀ ਇੱਥੇ ਮੈਨੂੰ ਕਹਿਣਾ ਪਏਗਾ ਕਿ ਭਾਵੇਂ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਵਾਸਤੇ ਮੈਂ, ਮੇਰੇ ਸਕੂਲ ਨੇ, ਮੇਰੇ ਸਟਾਫ ਨੇ ਬਹੁਤ ਜ਼ਿਆਦਾ ਕੰਮ ਕੀਤਾ ਹੈ। ਅਸੀਂ ਮੰਨਦੇ ਹਾਂ ਕਿ ਔਰਤ ਬਹੁਤ ਬੁਲੰਦ ਵਿਚਾਰਾਂ ਨੂੰ ਰੱਖਦੀ ਹੈ, ਬਹੁਤ ਅੱਗੇ ਤੱਕ ਜਾ ਸਕਦੀ ਹੈ, ਪਰ ਜਿੰਨਾ ਖੁੱਲ੍ਹਾ ਆਕਾਸ਼ ਅੱਜ ਦੀ ਬੱਚੀ ਨੂੰ ਚਾਹੀਦਾ ਹੈ, ਓਨਾ ਖੁੱਲ੍ਹਾ ਆਕਾਸ਼ ਨਹੀਂ ਮਿਲਦਾ। ਉਹ ਕਿੱਥੋਂ ਨਹੀਂ ਮਿਲਦਾ? ਉਹ ਸਾਡੇ ਆਦਮੀਆਂ ਦੇ ਮਨਾਂ ਚੋਂ ਨਹੀਂ ਮਿਲਦਾ। ਸਾਈਕੋਲੋਜੀਕਲੀ ਜਿਸ ਦਿਨ ਮੇਲ ਔਰਤ ਦੀ ਇੱਜ਼ਤ ਕਰਨੀ ਸ਼ੁਰੂ ਕਰ ਦੇਗਾ, ਉਸ ਦਿਨ ਉਹ ਬੈਰੀਅਰ ਖਤਮ ਹੋ ਜਾਣਗੇ ਤੇ ਭਾਰਤ ਦੇ ਵਿੱਚ ਲੜਕੀ ਨੂੰ ਕਦੀ ਕੋਈ ਸਮੱਸਿਆ ਨਹੀਂ ਆਏਗੀ।
ਮੈਂ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਮੇਲਸ ਦੀ ਪ੍ਰੋਬਲਮ ਹੈ ਆ, ਜਿਹੜੀ ਉਹ ਸੋਚ ਦੀ ਇੱਕ ਪ੍ਰੋਬਲਮ ਹੈਗੀ ਹੈ ਸਾਡੇ?
ਜੀ ਸਰ, ਸੋਚ ਦੀ ਪ੍ਰੋਬਲਮ ਹੈ। ਮਰਦ ਇਹ ਤਾਂ ਚਾਹੁੰਦਾ ਹੈ ਕਿ ਔਰਤ ਤਰੱਕੀ ਕਰੇ, ਮੇਰੇ ਨਾਲ ਹੱਥ ਵੰਡਾਏ, ਕੰਮ ਕਰੇ, ਲੇਕਿਨ ਜਦੋਂ ਅਸੀਂ ਫੀਲਡ ਦੇ ਵਿੱਚ ਜਾਂਦੇ ਹਾਂ, ਜਦੋਂ ਅਸੀਂ ਕੰਮ ਕਰਦੇ ਹਾਂ, ਤੇ ਔਰਤ ਨੂੰ ਤਰੱਕੀ ਕਰਦਿਆਂ ਵੇਖ ਕੇ ਉਹਨੂੰ ਬਰਦਾਸ਼ਤ ਕਰਨਾ ਉਹਦੇ ਆਫੀਸਰਸ ਲਈ ਕਈ ਵਾਰੀ ਔਖਾ ਹੋ ਜਾਂਦਾ
ਤੁਹਾਨੂੰ ਵੀ ਕਦੀ ਇਹੋ ਜਿਹੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਹੈ। ਸਰ, ਇਹ ਸਾਹਮਣਾ ਕਰਨਾ ਪਿਆ ਹੈ ਤੇ ਇਹ ਜਵਾਬ ਦੇ ਰਹੀ ਹਾਂ।
ਅੱਛਾ, ਇੱਕ ਚੀਜ਼ ਤੁਸੀਂ ਦੱਸੋ ਜਿਹੜੀ ਸਭ ਤੋਂ ਜ਼ਿਆਦਾ ਸਮਝਣ ਦੀ ਜ਼ਰੂਰਤ ਹੈ। ਲੜਕੀਆਂ ਨੂੰ ਪੰਜਾਬ ਸਰਕਾਰ ਨੇ ਪੜ੍ਹਾਉਣ ਵਾਸਤੇ ਕੋਈ ਵਿਸ਼ੇਸ਼ ਪ੍ਰੋਗਰਾਮ ਰੱਖੇ ਹੋਏ ਨੇ ਜਿਹੜੇ ਲੋਕਾਂ ਤੱਕ ਨਹੀਂ ਪਹੁੰਚਦੇ, ਸ਼ਾਇਦ ਉਹ ਸਰਕਾਰੀ ਕਿਤਾਬਾਂ ਵਿੱਚ ਹੀ ਰਹਿ ਜਾਂਦੇ ਨੇ?
ਤੁਹਾਡਾ ਬਿਲਕੁਲ ਠੀਕ ਹੈ ਸਰ ਸਵਾਲ। ਬਹੁਤ ਸਾਰੀਆਂ ਸਕੀਮਾਂ ਅਜਿਹੀਆਂ ਨੇ ਜੋ ਮਾਪਿਆਂ ਤੱਕ ਜਾਂ ਆਮ ਪਬਲਿਕ ਤੱਕ ਨਹੀਂ ਪਹੁੰਚਦੀਆਂ। ਪ੍ਰਾਈਵੇਟ ਸਕੂਲ ਇੱਕ ਫੈਸ਼ਨ ਬਣ ਕੇ ਰਹਿ ਗਿਆ ਹੋਇਆ ਹੈ ਔਰ ਅਗਰ ਅਸੀਂ ਐਵਰੇਜ ਇਨਕਮ ਗਰੁੱਪ ਵਾਲੀਆਂ ਫੈਮਲੀਜ਼ ਨੂੰ ਦੇਖੀਏ ਤੇ ਉਹ ਗਵਰਨਮੈਂਟ ਸਕੂਲ ਦੇ ਵਿੱਚ ਆਪਣਾ ਬੱਚਾ ਪੜ੍ਹਾਉਣ ਦੇ ਵਿੱਚ ਆਪਣੀ ਹਤਕ ਮਹਿਸੂਸ ਕਰਦੇ ਨੇ। ਜਦੋਂ ਤੱਕ ਅਸੀਂ ਟੀਚਰਸ ਵਾਲੇ ਪਾਸੇ ਦੇਖੀਏ ਤੇ ਮੈਕਸਿਮਮ ਕੁਆਲੀਫਾਈਡ ਸਟਾਫ ਜਿਹੜਾ ਹੈ, ਹਾਈਲੀ ਕੁਆਲੀਫਾਈਡ ਸਟਾਫ ਜਿਹੜਾ ਹੈ, ਉਹ ਗਵਰਨਮੈਂਟ ਇੰਸਟੀਚਿਊਟਸ ਦਾ ਹੁੰਦਾ ਹੈ। ਗਵਰਨਮੈਂਟ ਵੱਲੋਂ ਫੈਸਿਲਿਟੀਜ਼ ਵੀ ਬਹੁਤ ਜ਼ਿਆਦਾ ਦਿੱਤੀਆਂ ਗਈਆਂ ਨੇ। ਅੱਠਵੀਂ ਤੱਕ ਹਰ ਬੱਚੇ ਦੀ ਸਿੱਖਿਆ ਟੋਟਲੀ ਫ੍ਰੀ ਹੈ। ਸਰਕਾਰ ਬੱਚਿਆਂ ਨੂੰ ਮੁਫਤ ਕਿਤਾਬਾਂ, ਮਿਡ ਡੇ ਮੀਲ, ਕੋਈ ਦਾਖਲਾ ਫੀਸ ਨਹੀਂ, ਕੋਈ ਫਾਈਨ ਨਹੀਂ, ਕੋਈ ਫੰਡ ਨਹੀਂ। ਔਰ ਇਹ ਸਾਰੀਆਂ ਫੈਸਿਲਿਟੀਜ਼ ਮਿਲਣ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਗਵਰਨਮੈਂਟ ਸਕੂਲਾਂ ਨੂੰ ਛੱਡ ਕੇ ਪ੍ਰਾਈਵੇਟ ਸਕੂਲ 'ਚ ਜਾਣਾ ਪ੍ਰੇਫਰ ਕਰਦੇ ਨੇ। ਵਜ਼ੀਫਿਆਂ ਤੇ ਆ ਜਾਈਏ, ਲੜਕੀਆਂ ਦੇ ਵਾਸਤੇ ਬਹੁਤ ਸਾਰੇ ਵਜ਼ੀਫੇ ਨੇ। ਕੋਈ ਬੱਚਿਆਂ ਦੀ ਉੱਪਰਲੀਆਂ ਕਲਾਸਾਂ 'ਚ ਵੀ ਜਾ ਕੇ ਐਡਮਿਸ਼ਨ ਫੀਸ ਨਹੀਂ ਹੈ, ਕੋਈ ਰੀ ਐਡਮਿਸ਼ਨ ਫੀਸ ਨਹੀਂ ਹੈ, ਕੋਈ ਟਿਊਸ਼ਨ ਫੀਸ ਨਹੀਂ ਹੈ, ਜਸਟ ਨੋਮੀਨਲ ਜਿਹੇ ਫੰਡ ਦੇਣੇ ਪੈਂਦੇ ਹਨ। ਔਰ ਐਸਪੈਸ਼ਲੀ ਐਸ ਸੀ, ਬੀ ਸੀ ਜਾਂ ਮਾਈਨੋਰਿਟੀ ਵਾਲੇ ਜੇ ਸਟੂਡੈਂਟਸ ਦੇਖੀਏ ਤੇ ਜਿੰਨੀ ਕੁ ਉਹ ਫੀਸ ਦਿੰਦੇ ਨੇ, ਉਸ ਤੋਂ ਵੱਧ ਉਹਨਾਂ ਨੂੰ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਰਾਸ਼ੀ ਵਾਪਸ ਸਰਕਾਰ ਵੱਲੋਂ ਮਿਲ ਜਾਂਦੀ ਹੈ। ਪਰ ਲੋਕ ਜਸਟ ਆਪਣੇ ਮਨ ਦੀ ਸੈਟਿਸਫੈਕਸ਼ਨ ਵਾਸਤੇ ਜਾਂ ਇੱਕ ਫੈਸ਼ਨ ਨੂੰ ਫੋਲੋ ਕਰਨ ਵਾਸਤੇ ਗਵਰਨਮੈਂਟ ਸਕੂਲਾਂ ਨਾਲੋਂ ਪ੍ਰਾਈਵੇਟ ਸਕੂਲਾਂ ਨੂੰ ਪ੍ਰੈਫਰ ਕਰਦੇ ਨੇ।
ਪਰ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਸਰਕਾਰੀ ਸਕੂਲ ਦੀ ਹਾਲਤ ਵੀ ਤੇ ਇੱਕ ਯਤੀਮ ਬੱਚੇ ਵਰਗੀ ਹੁੰਦੀ ਨਾ, ਅਕਸਰ ਦੇਖਣ ਦੇ ਵਿੱਚ ਆਉਂਦਾ। ਤੁਸੀਂ ਦੇਖੋ ਕਿ ਇਹ ਠੀਕ ਹੈ ਕਿ ਪ੍ਰਾਈ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਟੀਚਰ ਹੈਗਾ ਉਹ ਸਰਕਾਰ ਨੇ ਇੱਕ ਮਿਆਰ ਰੱਖਿਆ ਹੋਇਆ, ਮਾਪਦੰਡ ਰੱਖੇ ਨੇ, ਉਹਨਾਂ ਨੂੰ ਪੂਰਾ ਕਰਨ ਤੋਂ ਬਾਅਦ ਹੀ ਭਰਤੀ ਕੀਤਾ ਜਾਂਦਾ। ਪ੍ਰਾਈਵੇਟ ਸਕੂਲਾਂ 'ਚ ਤਾਂ ਇਹੋ ਜਿਹੀ ਕੋਈ ਗੱਲ ਹੈ ਨਹੀਂ ਹੈ। ਉੱਥੇ ਤਾਂ ਮੈਟ੍ਰਿਕ ਪਾਸ ਵੀ ਟੀਚਰ ਹੈ ਤੇ ਪਲੱਸ ਟੂ ਪਾਸ ਤਾਂ ਬਹੁਤ ਵੱਡਾ ਟੀਚਰ ਹੋ ਜਾਂਦਾ ਉੱਥੇ। ਕਾਰਨ ਕੀ ਹੈ, ਲੋਕ ਕਿਉਂ ਨਹੀਂ ਅਵੇਅਰ ਹੁੰਦੇ ਇਸ ਸਾਰੇ ਕੰਮ ਵਾਸਤੇ?
ਜਿਹੜਾ ਅਸੀਂ ਦਸ ਬਾਰਾਂ ਸਾਲ ਪਿੱਛੇ ਜਾ ਕੇ ਦੇਖੀਏ ਤੇ ਉਹ ਸਮਾਂ ਅਜਿਹਾ ਰਿਹਾ ਹੈ ਜਦੋਂ ਸਰਕਾਰੀ ਸਕੂਲਾਂ ਦੀ ਹਾਲਤ ਬਹੁਤ ਮਾੜੀ ਸੀ। ਨਾ ਤਾਂ ਇਨਫਰਾਸਟ੍ਰਕਚਰ ਵਧੀਆ ਸੀ, ਨਾ ਹੀ ਸਟਾਫ ਪੂਰਾ ਸੀ। ਮੈਨੂੰ ਯਾਦ ਹੈ ਕਿ ਇੱਕ ਦੌਰ ਅਜਿਹਾ ਵੀ ਰਿਹਾ ਹੈ ਕਿ ਅਗਰ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਕੁਝ ਸਕੂਲ ਟੋਟਲ ਨੇ ਤੇ ਹਾਰਡਲੀ ਦਸ ਜਾਂ ਬਾਰਾਂ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਸੀ। ਸਕੂਲਾਂ 'ਚ ਪ੍ਰਿੰਸੀਪਲ ਹੀ ਨਹੀਂ ਸੀ ਔਰ ਉਹ ਬਹੁਤ ਸਾਰੇ ਸਾਲ ਸਕੂਲ ਜਿਹੜੇ ਨੇ ਵਿਦਆਊਟ ਪ੍ਰਿੰਸੀਪਲ, ਆਫੀਸ਼ੀਏਟਿੰਗ ਪ੍ਰਿੰਸੀਪਲਸ ਦੇ ਨਾਲ ਚੱਲੇ। ਆਫੀਸ਼ੀਏਟਿੰਗ ਮੀਨਸ ਸਟਾਫ ਦੇ ਵਿੱਚੋਂ ਹੀ ਇੱਕ ਸੀਨੀਅਰ ਮੋਸਟ ਬੰਦਾ ਬਾਕੀ ਸਟਾਫ ਨੂੰ ਗਾਈਡ ਕਰਦਾ ਹੈ। ਅਸੀਂ ਲੋਕਾਂ ਦੀ ਮਾਨਸਿਕਤਾ ਸਮਝਦੇ ਹਾਂ। ਉਹਨਾਂ ਵਾਸਤੇ ਪ੍ਰਿੰਸੀਪਲ ਨੂੰ ਓਬੇ ਕਰਨਾ ਹੀ ਥੋੜ੍ਹਾ ਜਿਹਾ ਔਖਾ ਹੁੰਦਾ ਹੈ ਤੇ ਵਾਈਸ ਨੂੰ ਓਬੇ ਨਹੀਂ ਕਰਦੇ ਉਹ। ਉਹਦੇ ਵਿੱਚ ਅਲਟੀਮੇਟਲੀ ਨੁਕਸਾਨ ਫਿਰ ਵਿਦਿਆਰਥੀਆਂ ਦਾ ਹੀ ਹੁੰਦਾ ਹੈ। ਉਹ ਦੌਰ ਨੇ ਸਕੂਲਾਂ ਦੀ ਜਿਹੜੀ ਰੈਪੂਟੇਸ਼ਨ ਹੈ, ਉਹ ਖਰਾਬ ਕੀਤੀ ਹੈ। ਜੇਕਰ ਅਸੀਂ ਪਿਛਲੇ ਅੱਠ ਦਸ ਸਾਲਾਂ 'ਚ ਵੇਖੀਏ, ਜਦੋਂ ਸਾਡੇ ਡੀਜੀਐਸਈ ਮਿਸਟਰ ਕ੍ਰਿਸ਼ਨ ਕੁਮਾਰ ਜੀ ਆਏ, ਉਸ ਤੋਂ ਬਾਅਦ ਇੱਕ ਰੈਵੋਲਿਊਸ਼ਨਰੀ ਚੇਂਜ ਆਈ ਹੈ। ਇਹ ਕੋਈ ਵੀ ਐਸਪੈਕਟ ਲੈ ਲਈਏ, ਇਨਫਰਾਸਟ੍ਰਕਚਰ ਲੈ ਲਈਏ ਜਾਂ ਕੁਆਲਿਟੀ ਆਫ ਐਜੂਕੇਸ਼ਨ ਲੈ ਲਈਏ, use of teaching learning material ਲੈ ਲਈਏ, ਮੀਡੀਆ ਦਾ ਇਸਤੇਮਾਲ ਲੈ ਲਈਏ, ਕੋਈ ਵੀ ਐਸਪੈਕਟ ਲੈ ਲਈਏ, ਟੀਚਰ ਟ੍ਰੇਨਿੰਗ, ਸਾਰੇ ਐਸਪੈਕਟਸ ਦੇ ਵਿੱਚ ਸੁਧਾਰ ਬਹੁਤ ਜ਼ਿਆਦਾ ਹੋਇਆ ਹੈ। ਪਰ ਸਮੱਸਿਆ ਸਿਰਫ ਇੱਕ ਪੁਰਾਣੇ ਲੱਗੇ ਬਲੌਟ ਨੂੰ ਧੋਣ ਦੀ ਹੈ।
ਤੁਹਾਨੂੰ ਕਾਫੀ ਸਰਕਾਰੀ, ਗੈਰ ਸਰਕਾਰੀ ਸੰਸਥਾਵਾਂ ਨੇ ਸਨਮਾਨ ਕੀਤਾ, ਹੁਣ ਰਾਸ਼ਟਰੀ ਸਨਮਾਨ ਮਿਲਣ ਜਾ ਰਿਹਾ, ਰਾਸ਼ਟਰਪਤੀ ਭਵਨ ਤੋਂ ਇਹ ਸਨਮਾਨ ਮਿਲੇਗਾ, ਕਿਵੇਂ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਚੰਗਾ ਲੱਗ ਰਿਹਾ ਸਰ। ਮੇਰੀ ਸੰਸਥਾ ਜਿਹੜੀ ਹੈ ਉਹ ਸਨਮਾਨ ਦੀ ਹੱਕਦਾਰ ਹੈ। ਇਹ ਸਨਮਾਨ ਸਿਰਫ ਮੈਨੂੰ ਨਹੀਂ ਮਿਲਣ ਜਾ ਰਿਹਾ, ਇਹ ਮੇਰੀ ਸਮੁੱਚੀ ਸੰਸਥਾ ਨੂੰ ਮਿਲਣ ਜਾ ਰਿਹਾ ਹੈ। ਮੇਰੇ ਕੋਲ ਸੌ ਦੇ ਕਰੀਬ ਸਟਾਫ ਮੈਂਬਰਸ ਨੇ, ਢਾਈ ਹਜ਼ਾਰ ਦੇ ਕਰੀਬ ਬੱਚੇ ਨੇ। ਇਹ ਸਨਮਾਨ ਉਹਨਾਂ ਸਾਰੇ ਬੱਚਿਆਂ ਦਾ ਹੈ, ਉਹਨਾਂ ਸਾਰੇ ਬੱਚਿਆਂ ਦਾ ਦੇ ਮਾਪਿਆਂ ਦਾ ਹੈ, ਜੋ ਸਾਡੀ ਗਾਈਡਲਾਈਨ ਤੇ ਚੱਲ ਕੇ ਆਪਣੀਆਂ ਬੱਚਿਆਂ ਨੂੰ ਇੱਕ ਖੁੱਲ੍ਹਾ ਆਕਾਸ਼ ਦੇਣ ਦੇ ਵਾਸਤੇ ਸਾਡੇ ਨਾਲ ਤਿਆਰ ਹੋ ਜਾਂਦੇ ਨੇ। ਇਹ ਸਨਮਾਨ ਮੇਰੇ ਅਧਿਆਪਕ ਸਾਥੀਆਂ ਦਾ ਹੈ, ਜਿਹੜੇ ਸਵੇਰੇ ਜਦੋਂ ਆ ਜਾਂਦੇ ਨੇ ਆਪਣੇ ਘਰ ਨੂੰ ਭੁੱਲ ਕੇ, ਸਾਰਾ ਯਤਨ ਇੱਕੋ ਗੱਲ ਤੇ ਹੁੰਦਾ ਹੈ ਕਿ ਇਹਨਾਂ ਬੱਚਿਆਂ ਦੀ ਬੈਟਰਮੈਂਟ ਕਰ ਲਈਏ। ਕੋਈ ਵੀ ਫੀਲਡ ਹੈ ਮੁਕਾਬਲੇ ਦਾ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਸਪੋਰਟਸ ਹੈ, ਚਾਹੇ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਮੇਰੇ ਅਧਿਆਪਕਾਂ ਨੇ ਕਦੇ ਛੁੱਟੀ ਨਹੀਂ ਵੇਖੀ। ਅੱਜ ਛੁੱਟੀ ਦਾ ਦਿਨ ਹੈ, ਪਰ ਮੇਰੇ ਅਧਿਆਪਕ ਫਿਰ ਵੀ ਸਕੂਲ ਦੇ ਵਿੱਚ ਇਸ ਟਾਈਮ ਤੇ ਗਿੱਧੇ ਦੀ ਤਿਆਰੀ ਕਰਵਾ ਰਹੇ ਨੇ। ਜਸਟ ਇਹ ਸਪਿਰਿਟ ਹੈ ਜਿਹਦੇ ਕਰਕੇ ਇਹ ਸੰਸਥਾ ਇਸ ਸਨਮਾਨ ਦੀ ਹੱਕਦਾਰ ਸੀ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਚੈਕਿੰਗ ਤੇ ਇਨਸਪੈਕਸ਼ਨ ਟੀਮਾਂ ਦਾ, ਐਮ ਐਚ ਆਰ ਡੀ ਤੋਂ ਆਏ ਹੋਏ ਮੈਂਬਰਸ ਦਾ, ਸਾਡੇ ਡੀ ਪੀ ਆਈ ਸਾਹਿਬਾਨ ਦੀ ਟੀਮਾਂ ਦਾ, ਕਿ ਜਿਨ੍ਹਾਂ ਨੇ ਬੜੀ ਫੇਅਰ ਚੈਕਿੰਗ ਕੀਤੀ, ਬੜੀ ਫੇਅਰ ਇਵੈਲੂਏਸ਼ਨ ਕੀਤੀ ਤੇ ਜੋ ਸਾਡੀ ਸੰਸਥਾ ਦਾ ਹੱਕ ਬਣਦਾ ਸੀ ਉਹ ਹੱਕ ਸਾਨੂੰ ਦਿੱਤਾ।
ਮੈਡਮ, ਇੱਕ ਚੀਜ਼ ਤੁਹਾਡੇ ਤੋਂ ਹੋਰ ਸਮਝਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਬਹੁਤ ਘੱਟ ਟੀਚਰਸ ਨੂੰ ਇਹ ਸਨਮਾਨ ਹਾਸਲ ਹੋਇਆ। ਅੰਮ੍ਰਿਤਸਰ ਦੇ ਵਿੱਚ ਤਾਂ ਉਂਗਲਾਂ ਦੇ ਉੱਤੇ ਗਿਣੇ ਜਾਣ ਵਾਲੇ ਟੀਚਰਸ ਨੇ ਜਿਨ੍ਹਾਂ ਨੂੰ ਇਹ ਸਨਮਾਨ ਮਿਲ ਰਹੇ ਨੇ। ਇਹਦੇ ਪਿੱਛੇ ਕੀ ਕਾਰਨ ਹੈ?
ਸਰ, ਐਕਚੁਅਲੀ ਇਹ ਸਨਮਾਨ ਦੀ ਗਿਣਤੀ ਹੀ ਇੰਨੀ ਹੈ। ਸਾਲ ਦੇ ਵਿੱਚ ਸੈਂਟਰਲ ਗਵਰਨਮੈਂਟ ਲਗਭਗ ਟੋਟਲ ਤਿੰਨ ਸੌ ਦੇ ਕਰੀਬ ਅਧਿਆਪਕਾਂ ਨੂੰ ਸਨਮਾਨਿਤ ਕਰਦੀ ਹੈ, ਜਿਹਦੇ ਵਿੱਚੋਂ ਸਾਡੀ ਸਟੇਟ ਦੇ ਹਿੱਸੇ ਅੱਠ ਸਨਮਾਨ ਆਉਂਦੇ ਨੇ। ਪੰਜਾਬ ਦੇ ਵਿੱਚੋਂ ਟੋਟਲ ਅੱਠ ਸਨਮਾਨ ਤੇ ਅੱਠਾਂ ਦੇ ਵਿੱਚੋਂ ਬੜੇ ਬੜੇ ਸਾਲ ਇੰਜ ਦੇ ਲੰਘ ਜਾਂਦੇ ਨੇ ਕਿ ਅੰਮ੍ਰਿਤਸਰ ਦੇ ਹਿੱਸੇ ਕੋਈ ਵੀ ਸਨਮਾਨ ਨਹੀਂ ਆਉਂਦਾ। ਇਹ ਸਾਲ ਸਾਡੇ ਵਾਸਤੇ ਬੜੀ ਖੁਸ਼ਕਿਸਮਤੀ ਵਾਲਾ ਹੈ ਕਿ ਤਿੰਨ ਇਨਾਮ ਸਾਡੀ ਝੋਲੀ ਪਏ ਨੇ, ਦੋ ਪ੍ਰਾਇਮਰੀ ਸੈਕਸ਼ਨ ਚੋਂ ਤੇ ਇੱਕ ਸੈਕੰਡਰੀ ਚੋਂ। ਇਹ ਇਹਨੂੰ ਅਸੀਂ ਆਪਣੀ ਖੁਸ਼ਕਿਸਮਤੀ ਮੰਨਾਂਗੇ।
ਪੰਜਾਬ ਨਾਓ ਦੀ ਟੀਮ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜਲਦ ਹੀ ਇਸ ਤੋਂ ਵੀ ਵੱਡਾ ਇਨਾਮ ਜਿਹੜਾ ਏਸ਼ੀਆ ਦੇ ਵਿੱਚ ਆਵੇ ਜਾਂ ਜਿਹੜਾ ਯੂਨੈਸਕੋ ਵੱਲੋਂ ਜਾਂ ਹੋਰ ਇਹੋ ਜਿਹੀਆਂ ਅੰਤਰਰਾਸ਼ਟਰੀ ਸੰਸਥਾਵਾਂ ਵੱਲੋਂ ਤੁਹਾਨੂੰ ਦਿੱਤਾ ਜਾਵੇ, ਉਹਦੇ ਵਾਸਤੇ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ। ਤੁਸੀਂ ਮਾਂ-ਬਾਪ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਤੌਰ ਤੇ?
ਮੈਂ ਇੱਕੋ ਸੰਦੇਸ਼ ਆਪਣੇ ਮਾਂ-ਬਾਪ ਨੂੰ ਦੇਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਤੇ ਭਰੋਸਾ ਕਰੋ। ਜਦੋਂ ਅਸੀਂ ਆਪਣੇ ਬੱਚਿਆਂ ਤੇ ਭਰੋਸਾ ਕਰਦੇ ਹਾਂ, ਉਹਨਾਂ ਨੂੰ ਪ੍ਰੋਪਰ ਗਾਈਡ ਕਰਦੇ ਹਾਂ, ਉਹਨਾਂ ਤੇ ਪ੍ਰੋਪਰ ਉਹਨਾਂ ਦਾ ਸਾਥ ਦਿੰਦੇ ਹਾਂ, ਉਹਨਾਂ ਦੇ ਨਾਲ ਇੱਕ ਦੋਸਤੀ ਵਾਲਾ ਰਿਲੇਸ਼ਨ ਰੱਖਦੇ ਹਾਂ, ਤੇ ਫਿਰ ਬੱਚੇ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਦੇ। ਬੱਚਿਆਂ ਨੂੰ ਆਪਣੇ ਨਾਲ ਇੰਨਾ ਕੁ ਖੋਲ੍ਹ ਕੇ ਰੱਖੋ ਕਿ ਮੰਨ ਲਓ ਜ਼ਿੰਦਗੀ 'ਚ ਉਹਨਾਂ ਕੋਲੋਂ ਕੋਈ ਗਲਤੀ ਹੋ ਵੀ ਜਾਵੇ ਤੇ ਉਹ ਆਪਣੀ ਗਲਤੀ ਸਭ ਤੋਂ ਪਹਿਲਾਂ ਤੁਹਾਨੂੰ ਆ ਕੇ ਦੱਸਣ। ਫਿਰ ਉਹ ਗਲਤੀ ਕਦੀ ਵਧੇਗੀ ਨਹੀਂ, ਸਮੱਸਿਆ ਦਾ ਰੂਪ ਧਾਰਨ ਨਹੀਂ ਕਰੇਗੀ। ਬੱਚਿਆਂ ਦੇ ਫਰੈਂਡਸ ਬਣੋ, ਪੜ੍ਹਾਈ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀਜ਼ ਦਿਓ, ਵੱਧ ਤੋਂ ਵੱਧ ਐਕਸਪੋਜ਼ਰ ਦਿਓ, ਕਿਉਂਕਿ ਐਜੂਕੇਸ਼ਨ ਹੀ ਇੱਕ ਅਜਿਹਾ ਖਿੱਤਾ ਹੈ ਜਿਹਨੂੰ ਜੇ ਬੱਚੇ ਸਿੰਸੀਅਰਲੀ ਫੋਲੋ ਕਰ ਲੈਣ ਤੇ ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਤਬਦੀਲ ਹੋ ਸਕਦੀ ਹੈ। ਧੰਨਵਾਦ।
ਇਹ ਸਨ ਮੈਡਮ ਮਨਦੀਪ ਕੌਰ, ਜਿਨ੍ਹਾਂ ਤੋਂ ਅਸੀਂ ਜਾਣਿਆ ਪੰਜਾਬ ਦੇ ਵਿੱਚ ਲੜਕੀਆਂ ਦੀ ਐਜੂਕੇਸ਼ਨ ਨੂੰ ਲੈ ਕੇ ਕੀ ਕੀ ਬਦਲਾਅ ਹੋਣੇ ਚਾਹੀਦੇ ਨੇ। ਅਗਲੇ ਹਫਤੇ ਇੱਕ ਨਵੀਂ ਸ਼ਖਸੀਅਤ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।